ਕੀ ਹੋਈ ਹੈ ਜੀ?
ਤੁਹਾਡਾ ਆਪਣਾ ਗੌਰਵ ਗੌਰਵ East Wood ਦੇ ਵਿੱਚ ਗੋਲੀ ਚੱਲੀ ਹੈ ਗੱਲਬਾਤ ਕਰਾਂਗੇ ਫਾਦਰ ਸਾਹਿਬ
ਯਾਰ ਵੀਰੇ ਮੈਨੂੰ ਕੁਝ ਨਹੀਂ ਪਤਾ ਲੱਗਾ ਹਲੇ ਮੈਂ ਵੀ ਉੱਪਰ ਹੀ ਗਿਆ ਸੀਗਾ, ਮੈਨੂੰ ਕੁਝ ਪਤਾ ਹੀ ਨਹੀਂ ਲੱਗਾ ਹਲੇ ਕੁਝ ਵੀ ਜਾਣੀ ਹਾਂਜੀ ਹਾਂਜੀ।
ਅੱਛਾ ਜੀ ਕੀ ਤੁਹਾਡਾ ਲੜਕਾ ਇੱਥੇ ਬਾਉਂਸਰ ਹੈ ਜੀ? ਜੀ, ਕਿੰਨੇ ਸਮੇਂ ਤੋਂ ਸਰ ਇੱਥੇ ਈਸਟਵੁੱਡ 'ਚ ਕੰਮ ਕਰ ਰਿਹਾ?
ਇਹ ਕਾਫੀ ਸਮੇਂ ਤੋਂ ਆ ਜੀ।
ਅੱਛਾ, ਕੀ ਨਾਮ ਕੀ ਲੜਕੇ ਦਾ? ਕੀ ਨਾਮ ਕੀ ਸਰ ਲੜਕੇ ਦਾ?
ਤੁਹਾਡੇ ਬੇਟੇ ਦਾ ਅੰਕਲ ਜੀ ਨਾਮ ਕੀ ਹੈ?
ਕੀ ਨਾਮ ਕੀ ਜੀ
ਯਾਰ ਭਾਜੀ ਹਲੇ ਮੈਨੂੰ ਕੁਝ ਪਤਾ ਨਹੀਂ ਹੈਗਾ, ਮੈਂ ਬਹੁਤ ਪਰੇਸ਼ਾਨ ਆ।
ਜੀ, ਕਿੰਨੀ ਇਹ ਇਹ ਬ- ਬੱਚਾ ਠੀਕ ਹੈ ਬੱਚਾ ਠੀਕ ਹੈ ਜੀ?
ਨਹੀਂ ਮੈਨੂੰ ਕੁਝ ਸਮਝ ਨਹੀਂ ਲੱਗਦੀ ਵੀ ਮੈਂ ਬਹੁਤ ਪਰੇਸ਼ਾਨ ਜਿਹਾ ਹਲੇ ਵੀਰੇ।
ਭਾਈ ਬਾਜ ਭਾਈ ਬਾਜ
ਮੇਰਾ ਨਾ ਦਿਮਾਗ ਅਹ, ਬਹੁਤ ਪਰੇਸ਼ਾਨ ਆ ਹਲੇ ਵੀਰੇ।
ਬੱਚਾ ਠੀਕ ਹੈ ਉਹਦਾ? ਬੱਚਾ ਠੀਕ ਹੈ ਉਹਦਾ? ਬੱਚਾ ਠੀਕ ਹੈ ਜੀ ਉਹਦਾ?
ਇੱਕ ਮਿੰਟ ਇੱਕ ਮਿੰਟ ਮਾੜਾ ਪਿੱਛੇ ਨੂੰ ਕਰਿਓ ਕੁਛ
ਹਾਂਜੀ ਹਾਂਜੀ
ਨਾਲ ਹੁੰਦੇ ਹੋ?
ਹਾਂਜੀ ਹਾਂਜੀ।
ਭਾਜੀ ਕੀ ਹੋਇਆ ਕੀ ਸੀ, ਕੀ ਗੱਲ ਕੀ ਹੋਈ ਸੀਗੀ?
ਉਹਨਾਂ ਦੇ ਕੀ ਗੱਲ ਕੀ ਹੋਈ ਭਾਜੀ
ਭਾਈ ਯਾਰ ਹਲੇ ਕੁਛ ਨਹੀਂ ਪਤਾ ਭਾਈ।
ਨਹੀਂ, ਕੀ ਹੋਇਆ ਕੀ ਸੀ ਭਾਜੀ? ਤੁਹਾਡੇ ਨਾਲ ਹੀ ਕੰਮ ਕਰਦੇ ਸੀ ਕਟਿੰਗ
ਅੱਛਾ ਲੜਕੇ ਦਾ ਕੀ ਨਾਮ ਸੀ ਭਾਈ ਤੁਹਾਡੇ ਅਹ, ਜਿਹੜਾ ਨਾਲ ਦਾ ਸਾਥੀ
ਹਾਂਜੀ ਹਾਂਜੀ ਭਾਈ
ਇਹ ਨਾਲ ਲੜਕੇ ਦਾ ਨਾਮ ਕੀ ਹੈ?
ਸੀ
ਸੰਦੀਪ ਕੁਮਾਰ ਭਾਈ।
ਕੀ ਕੋਈ ਗੋਲੀ ਵਾਲੀ ਵੱਜੀ ਸੀ ਅੰਦਰ
ਸੰਦੀਪ ਕੁਮਾਰ ਕਿੱਥੇ ਦਾ ਰਹਿਣ ਵਾਲਾ?
ਭਾਈ ਹਦੀਆਬਾਦ ਦੇ।
ਹਦੀਆਬਾਦ ਦਾ। ਕੀ ਗੱਲ ਕੀ ਹੋਈ ਸੀਗੀ ਭਾਜੀ
ਭਾਈ ਕੁਛ ਨਹੀਂ ਕਿਹਾ ਤੇ ਬਾਅਦ ਕੋਈ ਨਾ ਬਾਅਦ ਫਾਦਰ ਸਾਹਿਬ ਨਾਲ ਗੱਲ
ਵੈਸੇ ਗੋਲੀ ਵੱਜੀ ਸੀ ਅੰਦਰ?
ਭਾਜੀ ਗੋਲੀ ਗੋਲੀ ਚੱਲੀ ਹੈ ਤਾਂ ਥਾਣਾ
ਕਰ ਲਿਓ।
ਕੀ ਮਾਮਲਾ ਕੀ ਹੈ ਕੀ ਮਾਮਲਾ ਕੀ ਹੈ ਅੰਦਰ ਜਿਹੜਾ ਬੌਂਸਰ ਨਾਲ ਕੋਈ ਗੱਲਬਾਤ
ਪ੍ਰਭਾਰੀ ਨੂੰ ਪਹੁੰਚੇ ਨੇ ਗੱਲਬਾਤ।
ਅੰਦਰ ਹੈਗੀ ਅਫਸਰ ਆਪਣੇ ਕੋਲ ਗੋਲੀ ਚੱਲੀ ਤਾਂ ਹੈਗੀ ਇੱਥੇ ਗੋਲੀ ਵਰ ਗਈ ਆ, ਵੈਰੀਫਾਈ ਕਰਨ ਦੇ ਆ।
ਨਹੀਂ ਕਿੰਨੀ ਕੋਈ ਗੋਲੀ ਵਾਲੀ ਚੱਲੀ ਗਈ ਤੇ
ਸਰ, ਕੀ ਕਾਰਨ ਕੀ ਸਮ- ਅਹ ਆਇਆ ਸਾਹਮਣੇ ਗੋਲੀ ਚੱਲਣ ਦਾ?
ਕੋਈ ਪੁਰਾਣਾ ਵਰਕਰ ਸੀਗਾ ਜੀ ਉਹਨਾਂ ਦੇ ਜੀ ਤੇ ਉਹਦੇ ਨਾਲ ਕੋਈ ਬਹਿਸਬਾਜ਼ੀ ਹੋਈ ਹੈ ਇੱਥੇ
ਅੱਛਾ ਜੀ
ਕਹਿੰਦੇ ਪੁਰਾਣੀ ਲਾਗ ਡਾਕ ਸੀਗੀ ਉਹਨੇ, ਕਹਿੰਦੇ ਪਹਿਲੇ ਵੀ ਲੜਾਈ ਹੋਈ ਸੀ।
ਉੱਥੇ ਕੋਈ ਵਰਕਰ ਸੀਗਾ ਪਹਿਲਾਂ, ਉੱਥੇ ਕਰਕੇ ਹੋਈ ਹੈ।
ਇਹ ਬੌਂਸਰ
ਪਰ ਸਾਹਮਣੇ ਗੱਲ
ਕਿਹਨਾਂ ਨਾਲ ਹੋਈ ਹੈ
ਬੌਂਸਰ ਹੀ ਸੀਗਾ ਉਹ ਵੀ ਲੜਕਾ
ਜਿਹੜੀ ਆ ਰਹੀ ਹੈ ਉਹ 3 ਮਹੀਨੇ ਪੁਰਾਣੀ ਕੋਈ ਰੰਜਿਸ਼ ਹੈ ਜਿਹੜੀ ਜਿਸ ਬਾਰੇ ਗੱਲਬਾਤ ਆ ਰਹੀ ਹੈ ਸਾਹਮਣੇ
ਨਹੀਂ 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 ਕੋਈ ਪੁਰਾਣੀ ਇੰਨੀ ਵੀ ਨਹੀਂ ਨਹੀਂ ਥੋੜੀ ਜਿਹੀ ਗੱਲ ਦੀ ਹੈ
ਤੇ ਸਰ ਜਿਹੜੀ ਗੋਲੀ ਲੱਗੀ ਬੌਂਸਰ ਤੇ ਲੱਗੀ ਹੈ?
ਮੌਨਸਰ ਦੇ ਲੱਗੀ, ਸੰਦੀਪ ਕੁਮਾਰ ਦੇ ਪੱਟ ਤੇ ਲੱਗੀ
ਸਰ ਹਾਲਤ ਕਿੱਦਾਂ ਉਹਦੀ?
ਕਿੰਨੀ ਕਿੰਨੀ ਕੁ ਉਮਰ ਹੈ ਜੀ ਉਹਦੀ?
35 ਸਾਲ ਦੀ ਹੋਈ।
35 ਕੁ ਸਾਲ ਉਮਰ ਹੈ। ਸਰ, ਹਾਲਤ ਕਿੱਦਾਂ ਹੈ ਉਹਦੀ?
ਠੀਕ ਹੈ ਫਿਰ।
ਇਹ ਕੀ ਜਗ੍ਹਾ ਦੇ ਵਿੱਚ ਗੋਲੀ ਚੱਲੀ ਹੈ?
ਆਹ ਸਾਈਕਲ ਸਟੈਂਡ ਤੇ ਆ ਜੀ East Wood
ਕੀ ਜਗ੍ਹਾ ਦਾ ਨਾਮ ਕੀ ਹੈ?
ਜੀ
ਅੱਛਾ ਜੀ
ਤੇ ਸਰ, ਬੰਦੇ ਹਮਲਾਵਰ ਕਾਹ ਚ ਆਏ ਸੀਗੇ?
ਕਾਰ ਤੇ ਆਏ ਨੇ।
ਕਿਹੜੀ ਕਿਹੜੀ ਕਾਰ ਸੀ, ਪਤਾ ਲੱਗਾ ਸਰ?
ਕਾਰ ਆਈ 20 ਕਾਰ ਆ, ਦੇਖਦੇ ਆ ਹੁਣ ਚੱਲੀ
ਕੋਈ ਸੀਸੀਟੀਵੀ ਆਈ ਸਾਹਮਣੇ ਸਰ?
ਤੇ ਸਰ ਇੰਨੀ
ਸੀ ਫੁਟੇਜ ਚੈੱਕ ਕਰ ਰਹੇ ਅਫਸਰ ਉੱਪਰ
ਤੇ ਸਰ ਇੰਨੀ ਸਿਕਿਉਰ
ਚਲਾਨ ਵਾਲਾ ਗੋਲੀ ਕੌਣ ਸੀਗਾ, ਕੀ ਨਾਮ ਹੈ ਉਹਨਾਂ ਦਾ?
ਨਹੀਂ, ਅਜੇ ਨਹੀਂ ਪਤਾ ਲੱਗਾ ਵੈਰੀਫਾਈ ਕਰ ਰਹੇ
ਸਰ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਪਿਸਟਲ ਕਿੱਦਾਂ ਗਈ ਅੰਦਰ?
ਕਿੰਨੇ ਵਜੇ ਦੀ ਘਟਨਾ ਸਰ ਘਟਨਾ ਕਿੰਨੇ ਕੁ ਵਜੇ ਦੀ ਹੈ? ਤੁਹਾਨੂੰ ਇਨਫੋਰਮੇਸ਼ਨ ਕਿੰਨੇ ਵਜੇ ਮਿਲੀ ਹੈ
ਦੇਖੋ ਜੀ, ਜਿੱਦਾਂ ਤੁਸੀਂ ਆਏ ਹੋ, ਮੈਂ ਵੀ ਇਸੇ ਤਰ੍ਹਾਂ ਇਨਫੋਰਮੇਸ਼ਨ ਮਿਲੀ ਤੇ ਆਇਆ। ਬਾਕੀ ਵੈਰੀਫਾਈ ਕਰ ਹੋ ਗਿਆ ਡੇਢ ਘੰਟਾ ਹੋ ਗਿਆ।
ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਆਏ, ਕਿੰਨੀ ਦੇਰ ਹੋ ਗਈ ਹੈ?
ਸਰ ਇੱਕ ਸਵਾਲ ਹੈ, ਈਸਟਵੁੱਡ ਇੰਨਾ ਚੱਲਦਾ, ਇੱਥੇ ਲੋਕ ਪਰਿਵਾਰਾਂ ਨਾਲ ਆਉਂਦੇ, ਫੈਮਲੀਆਂ ਨਾਲ ਆਉਂਦੇ ਆ ਪਰ ਇੱਥੇ ਕੋਈ ਸਿਕਿਉਰਿਟੀ ਪਰਪਸ ਨਹੀਂ ਹੈ।
ਡੇਢ ਵਜੇ ਬੇਟਾ
ਕਿਵੇਂ ਸਮਝਦੇ ਹੋ ਇਸ ਚੀਜ਼ ਨੂੰ ਕਿ ਅੰਦਰ ਹੀ ਗੋਲੀ ਚੱਲ ਜਾਣੀ?
ਪਰ ਉਹ ਹੈਗਾ, ਉਹ ਸਾਈਕਲ ਸਟੈਂਡ ਤੇ ਚੱਲੀ, ਇੱਧਰਲੇ ਬੰਨੇ ਨਹੀਂ ਚੱਲੀ ਉਹ ਪਿਛਲੇ ਬੰਨੇ
ਪਰ ਨਹੀਂ ਸਰ ਅੰਦਰ ਉਹ ਗਏ ਤਾਂ ਇੱਧਰ ਹੀ ਹੋਣਗੇ ਨਾ, ਜਿੱਥੇ ਨਾਲ ਚੱਲੀ ਤਾਂ ਅੰਦਰ ਆ, ਕਿਤੇ ਨਾ ਲੋਕਾਂ 'ਚ ਡਰ ਪੈਦਾ ਹੁੰਦਾ ਜੀ
ਦੇਖੋ ਜੀ, ਵੈਰੀਫਾਈ ਕਰ ਰਹੇ ਆ, ਜੇ ਕਰ ਰਿਹਾ ਸਭ ਤੋਂ ਪਹਿਲਾਂ ਤੁਹਾਡੇ ਬੌਂਸਰ ਜਿਹੜੇ ਸੀਗੇ ਅੰਦਰ ਚਪੇੜਾ ਮਾਰਦੇ ਲੈ ਕੇ ਗਏ ਆ।
ਜੇ ਲਾਅ ਐਂਡ ਆਰਡਰ ਦੇ ਵੀ ਵੱਡੇ ਸਵਾਲ ਖੜੇ ਹੁੰਦੇ ਆ
ਕਰਦੇ ਆ ਜੀ, ਸ਼ੇਅਰ ਕਰਦੇ ਆ ਤੁਹਾਡੇ ਨਾਲ ਜੋ ਪਤਾ ਲੱਗਦਾ ਤਾਂ ਅਸੀਂ ਰੇਟ ਕਰਨ ਚੱਲੇ ਜੀ
ਸੀਸੀਟੀਵੀ ਖੰਗਾਲ ਰਹੇ ਨੇ ਤੇ
ਤੇ ਉਸ ਲੜਕੇ ਦਾ ਪਤਾ ਲੱਗਾ ਕਿੱਥੇ ਦਾਖਲ ਆ ਉਹ ਲੜਕਾ?
ਹਾਂਜੀ ਹਾਂਜੀ, ਜੌਲ ਹਸਪੀਟਲ ਆ ਦਾਖਲ ਅੱਛਾ ਜੀ ਹਾਂਜੀ ਹਾਂਜੀ ਕੋਲ
ਸਰ ਖੋਲ ਵਗੈਰਾ ਮਿਲ ਗਿਆ ਪਤਾ ਗੋਲੀ ਦਾ?
ਕਿੰਨੇ ਖੋਲ ਸਰ ਬਰਾਮਦ ਹੋਏ?
ਇੱਕੋ ਹੀ ਕੋਲ ਹੈ, ਇੱਕੋ ਹੀ ਗੋਲੀ ਲੱਗੀ
ਇੱਕ ਖੋਲ ਬਰਾਮਦ ਹੋਇਆ
ਇੱਕੋ ਗੋਲੀ ਚੱਲੀ ਹੈ
ਇੱਕੋ ਹੀ
ਇਹ ਸਰ, ਇਹ ਲੜਕਾ ਰਹਿਣ ਵਾਲਾ ਕਿੱਥੇ ਦਾ ਜੀ
ਇੱਕ ਕਿੱਥੇ ਤੇ ਸਿਰਫ ਲੱਗੀ ਹੈ।
ਜਿਹਦੇ ਲੱਗੀ ਹੈ ਜੀ, ਹਦੀਆਬਾਦ ਦਾ ਤੁਹਾਡੇ ਦਾ ਜੀ।
ਜ਼ਹਰੀਆਬਾਦ ਰਹਿਣ ਵਾਲਾ। ਕੀ ਰੰਜਿਸ਼ ਕੀ ਦੱ- ਦੱਸੀ ਉਹਨੇ?
ਕੋਈ ਰੰਜਿਸ਼ ਨਹੀਂ, ਇੱਥੇ ਸਰਵਿਸ ਕਰਦਾ ਸੀ ਔਰ ਆਪਸ ਵਿੱਚ ਕੋਈ ਮਾੜੀ ਮੋਟੀ ਬਹਿਸ ਹੋਈ ਉਹਨਾਂ ਦੀ ਆਪਸ ਵਿੱਚ।
ਜੀ।
ਬਾਕੀ ਇੱਕ ਕਰਾਉਣ ਦਾ
ਸਰ ਕਿੰਨੇ ਰਾਉਂਡ ਫਾਇਰ ਹੋਏ ਆ? ਉਹਦੇ ਕਿੱਥੇ ਲੱਗੀ ਕਿੱਥੇ ਗੋਲੀ
ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਨ ਹੁਣ ਮਿਲਾਂਗੇ ਤਾਂ ਤਾਂ ਹੀ ਚੱਲਿਆ, ਸਟੇਟਮੈਂਟ ਲੈਣ ਚੱਲਿਆ ਮੈਂ, ਦੇਖਦਾ ਕੀ ਕਰਦਾ।
ਠੀਕ ਹੈ।
ਥੈਂਕ ਯੂ.
ਸੋ East Wood ਦੇ ਵਿੱਚ ਗੋਲੀ ਚੱਲੀ ਹੈ ਗੱਲਬਾਤ ਕਰਾਂਗੇ ਫਾਦਰ ਸਾਹਿਬ
ਕੀ ਹੋਈ ਹੈ ਜੀ? ਯਾਰ ਵੀਰੇ ਮੈਨੂੰ ਕੁਝ ਨਹੀਂ ਪਤਾ ਲੱਗਾ ਹਲੇ ਮੈਂ ਵੀ ਉੱਪਰ ਹੀ ਗਿਆ ਸੀਗਾ, ਮੈਨੂੰ ਕੁਝ ਪਤਾ ਹੀ ਨਹੀਂ ਲੱਗਾ ਹਲੇ ਕੁਝ ਵੀ ਜਾਣੀ ਹਾਂਜੀ ਹਾਂਜੀ।
ਅੱਛਾ ਜੀ ਕੀ ਤੁਹਾਡਾ ਲੜਕਾ ਇੱਥੇ ਬਾਉਂਸਰ ਹੈ ਜੀ? ਜੀ, ਕਿੰਨੇ ਸਮੇਂ ਤੋਂ ਸਰ ਇੱਥੇ ਈਸਟਵੁੱਡ 'ਚ ਕੰਮ ਕਰ ਰਿਹਾ?
ਇਹ ਕਾਫੀ ਸਮੇਂ ਤੋਂ ਆ ਜੀ।
ਅੱਛਾ, ਕੀ ਨਾਮ ਕੀ ਲੜਕੇ ਦਾ?
ਕੀ ਨਾਮ ਕੀ ਸਰ ਲੜਕੇ ਦਾ?
ਤੁਹਾਡੇ ਬੇਟੇ ਦਾ ਅੰਕਲ ਜੀ ਨਾਮ ਕੀ ਹੈ?
ਕੀ ਨਾਮ ਕੀ ਜੀ
ਯਾਰ ਭਾਜੀ ਹਲੇ ਮੈਨੂੰ ਕੁਝ ਪਤਾ ਨਹੀਂ ਹੈਗਾ ਮੈਂ ਬਹੁਤ ਪਰੇਸ਼ਾਨ ਆ।
ਜੀ ਕਿੰਨੀ ਇਹ ਇਹ ਬ- ਬੱਚਾ ਠੀਕ ਹੈ ਬੱਚਾ ਠੀਕ ਹੈ ਜੀ?
ਮੈਨੂੰ ਕੁਝ ਸਮਝ ਨਹੀਂ ਲੱਗਦੀ ਪਈ ਮੈਂ ਬਹੁਤ ਪਰੇਸ਼ਾਨ ਜਿਹਾ ਹਲੇ ਵੀਰੇ। ਮੇਰਾ ਨਾ ਦਿਮਾਗ ਅਹ, ਬਹੁਤ।
ਬੱਚਾ ਠੀਕ ਹੈ ਉਹਦਾ? ਬੱਚਾ ਠੀਕ।